ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ vlog. ਤੁਹਾਨੂੰ ਪਤਾ ਸੀ ਆਪਾਂ ਰਾਤ ਦੇ ਹੈਗੇ ਆ ਜੀ ਆਪਣੇ nanke pind ਤੇ ਆਪਾਂ ਰਾਪੜ ਸੀਗੇ ਤੇ ਆਪਾਂ ਜਾਣਾ ਸੀਗਾ ਫਿਰ ਉੱਠ ਕੇ ਗੁਰਦੁਆਰਾ ਸਾਹਿਬ ਸ਼ਹੀਦਾਂ ਸਿੰਘਾਂ ਪਿੰਡ ਉੜਾਪੜ। ਲਓ ਜੀ, ਕਰੋ ਗੁਰਬਾਣੀ ਸਰਵਣ। ਫਿਰ ਆਪਾਂ ਮੱਥਾ ਟੇਕ ਕੇ ਬਾਹਰ ਆ ਗਏ। ਗੁਰਦੁਆਰਾ ਸ਼ਹੀਦ ਗੰਜ ਸਾਹਿਬ ਜੀ ਦਾ ਇਤਿਹਾਸ ਜੋ ਕਿ ਸੰਖੇਪ ਦੇ ਵਿੱਚ ਲਿਖਿਆ ਹੋਇਆ ਹੈ, ਬਹੁਤ ਵਧੀਆ ਤਰੀਕੇ ਦੇ ਨਾਲ ਕਿ ਸੰਖੇਪ ਇਤਿਹਾਸ ਗੁਰਦੁਆਰਾ ਸ਼ਹੀਦ ਸਿੰਘ ਸ਼ਹੀਦ ਗੰਜ ਸਾਹਿਬ ਪਿੰਡ ਉੜਾਪੜ ਅਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਬਹੁਤ ਸੋਹਣੀ ਤਸਵੀਰ ਸੁਸ਼ੋਭਿਤ ਕੀਤੀ ਹੋਈ ਹੈ। ਅਤੇ ਫਿਰ ਆਪਾਂ ਲਿਆਉਣਾ ਸੀ ਦਹੀਂ, ਕਿਉਂਕਿ ਘਰੇ ਬਿਠਾਣੀ ਸਿੱਖ, ਇਹ ਘੈਂਟ ਨਿਆਣੇ, ਇਲਤੀ ਨਿਆਣੇ ਆ ਇਹ ਸਾਡੇ। ਅਤੇ ਲਓ ਜੀ, ਸਿੰਘ ਆ ਗਏ, ਬਾਬਾ ਜੀ ਦੀ ਹੋ ਰਹੀ ਸੀ ਵੇਟ। ਬਾਬਾ ਜੀ ਨੇ ਕਰਕੇ ਜਪਜੀ ਸਾਹਿਬ ਦਾ ਪਾਠ ਅਤੇ ਅਰਦਾਸ ਕਰਕੇ ਉਸ ਤੋਂ ਉਪਰੰਤ ਲੰਗਰ ਛਕਣ ਤੋਂ ਉਪਰੰਤ ਆਪ ਉਹ ਸਾਰੀ ਸੰਗਤ ਨੇ ਵੀ ਲੰਗਰ ਛਕਿਆ ਅਤੇ ਇਲਤੀ ਨਿਆਣੇ ਲੱਗੇ ਹੋਏ ਸੀਗੇ ਇਲਤਾਂ ਕਰਨ ਲਓ ਜੀ। ਉਸ ਤੋਂ ਬਾਅਦ ਸਾਰਿਆਂ ਨੇ ਲੰਗਰ ਛਕਣ ਤੋਂ ਬਾਅਦ ਸਾਡੀ ਵਾਈਫ ਨੇ ਵੀ ਲੰਗਰ ਛਕ ਲਿਆ ਅਤੇ ਲੰਗਰ ਲੂੰਗਰ ਛਕਣ ਤੋਂ ਉਪਰੰਤ ਆਪਾਂ ਗਏ ਸੌਂ। ਦੋ ਤਿੰਨ ਘੰਟੇ ਸੌਣ ਤੋਂ ਬਾਅਦ ਮੈਂ ਕਿਹਾ ਚੱਲੀਏ ਹੁਣ ਆਪਾਂ ਘਰ ਨੂੰ, ਕਹਿੰਦੀ ਚਲੋ ਜਾਣਾ ਤਾਂ ਪੈਣਾ ਹੀ ਹੈ ਘਰੇ ਜਾ ਕੇ ਸਾਨੂੰ। ਲਓ ਜੀ, ਆਪਾਂ ਪਿੰਡ ਹੋ ਗਈ ਆਪਣੀ ਵਾਪਸੀ। ਆਪਾਂ ਮਾਰੀ ਮੋਟਰਸਾਈਕਲ ਦੀ ਕਿੱਕ ਅਤੇ ਆਪਾਂ ਪਹੁੰਚ ਗਏ ਬਕਲੌਰ ਤੋਂ ਹੁੰਦੇ ਹੋਏ ਮੁਕੰਦਪੁਰ, ਮੁਕੰਦਪੁਰ ਤੋਂ ਗੁਣਾਚੌਕ, ਗੁਣਾਚੌਕ ਤੋਂ ਸਿੱਧਾ ਬੰਗਿਆ, ਬੰਗਿਆ ਤੋਂ ਸਿੱਧਾ ਘਰੇ। ਘਰੇ ਆਏ ਤਾਂ ਮੰਮੀ ਕਰ ਰਹੀ ਸੀ ਕੰਮ, ਮੰਮੀ ਨੇ ਕਰਾਇਆ ਕੰਮ ਦਾ ਵੱਟ ਗੋਹਾ ਚੁਹਾ ਚੱਕ ਕੇ ਅਤੇ ਮੈਂ ਮਾਰੀ ਮੋਟਰਸਾਈਕਲ ਦੀ ਕਿੱਕ ਅਤੇ ਡੇਅਰੀ ਜਾ ਕੇ ਦੁੱਧ ਪਾ ਕੇ ਅਤੇ ਮੈਂ ਚਲ ਗਿਆ ਕੰਬਾਈਨ ਦੇਖਣ। ਮੈਂ ਕਿਹਾ ਚਲੋ ਜੀ ਅੱਜ ਕਣਕ ਵਢਾ ਦਿੰਦੇ ਹਾਂ, ਪਰ ਕਿੱਥੇ ਕੰਬਾਈਨ ਵਾਲੇ ਕਿੱਥੇ ਮੰਨਦੇ। ਘਰ ਆ ਕੇ ਘਰ ਵਾਲੀ ਨੇ ਬਣਾਈਆਂ ਰੋਟੀਆਂ, ਵਿਚਾਰੀ ਦਾ ਹੱਥ ਦੁਖਦਾ ਫੇਰ ਵੀ ਰੋਟੀਆਂ ਬਣਾਉਣੀਆਂ ਹੀ ਪੈਣੀਆਂ ਜੇ ਖਾਣੀਆਂ ਹਾਂ ਤਾਂ। ਸਾਰਿਆਂ ਨੇ ਖਾਧੀ ਰੋਟੀ, ਆਪਾਂ ਨਹੀਂ ਖਾਧੀ ਕਿਉਂਕਿ ਆਪਾਂ ਰਾਤ ਨੂੰ ਹੁੰਦੇ ਡਾਈਟਿੰਗ 'ਤੇ। ਲਓ ਜੀ, ਸਾਡੇ ਸਾਲਾ ਸਾਹਿਬ ਆ ਗਏ, ਉਹਨਾਂ ਦੀ ਧਰਨ ਪੈ ਗਈ, ਧਰਨ ਵੀ ਕੱਢ ਦਿੰਦੇ ਸਾਡੇ ਘਰ, ਚੱਕ ਲਓ। ਧਰਨ ਕੱਢਣ ਤੋਂ ਬਾਅਦ ਆਪਾਂ ਦੇਖਿਆ ਗਿੱਪੀ ਗਰੇਵਾਲ ਦੀ ਇੰਟਰਵਿਊ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ 'ਚ ਕਣਕ ਵੱਢਣ ਵਾਲੇ 'ਚ।